ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਲਈ ਸ਼੍ਰੀਨਗਰ ਪਹੁੰਚੇ ਪ੍ਰਧਾਨ ਮੰਤਰੀ ਮੋਦੀ, ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਭਗਵੰਤ ਮਾਨ ਦੇ ਸੁਹਿਰਦ ਯਤਨਾਂ ਨੂੰ ਪਿਆ ਬੂਰ, ਹੁਣ ਪੰਜਾਬ ਵਿੱਚ ਬਣਨਗੇ luxury car company B M W ਦੇ ਪਾਰਟਸ, ਮੰਡੀ ਗੋਬਿੰਦਗੜ੍ਹ ਵਿੱਚ ਲੱਗੇਗਾ ਪਲਾਂਟ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਭਲਕੇ ਹਰਿਆਣਾ ਵਿੱਚ ਚੋਣ ਮੁਹਿੰਮ ਦਾ ਕਰਨਗੇ ਆਗਾਜ਼, ਪਾਰਟੀ ਦੇ ਸੀਨੀਅਰ ਆਗੂ ਡਾਕਟਰ ਸੰਦੀਪ ਪਾਠਕ ਨੇ ਸਾਂਝੀ ਕੀਤੀ ਜਾਣਕਾਰੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਜੰਮੂ ਕਸ਼ਮੀਰ ਵਿੱਚ ਚੋਣ ਸਰਗਰਮੀਆਂ ਜ਼ੋਰਾਂ ਤੇ ਨੇ। ਇਸੇ ਲੜੀ ਤਹਿਤ ਸ਼੍ਰੀਨਗਰ ਵਿੱਚ ਪਹਿਲੀ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਮੰਤਰੀ ਮੋਦੀ ਨੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਲੋਕਾਂ ਦੇ ਉਤਸ਼ਾਹ ਦੀ ਤਾਰੀਫ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਨੈਸ਼ਨਲ ਕਾਨਫਰੰਸ, ਕਾਂਗਰਸ ਅਤੇ ਪੀਡੀਪੀ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਇਸ ਸਮੇਂ ਲੋਕਤੰਤਰ ਦਾ ਤਿਉਹਾਰ ਚੱਲ ਰਿਹਾ ਹੈ। ਕੱਲ੍ਹ ਹੀ ਸੱਤ ਜ਼ਿਲ੍ਹਿਆਂ ਵਿੱਚ ਪਹਿਲੇ ਗੇੜ ਦੀ VOTING ਹੋਈ ਹੈ। ਪਹਿਲੀ ਵਾਰ ਇਹ VOTING ਬਿਨਾਂ ਕਿਸੇ ਦਹਿਸ਼ਤ ਦੇ ਪਰਛਾਵੇਂ ਦੇ ਹੋਈ ਹੈ। ਨੈਸ਼ਨਲ ਕਾਨਫਰੰਸ, ਕਾਂਗਰਸ ਅਤੇ ਪੀਡੀਪੀ ਉੱਤੇ ਸ਼ਬਦੀ ਹਮਲਾ ਕਰਦਿਆਂ ਪੀਐਮ ਮੋਦੀ ਨੇ ਜੰਮੂ ਕਸ਼ਮੀਰ ਦੀ ਤਬਾਹੀ ਲਈ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਕਸ਼ਮੀਰ ਵਿੱਚ ਅੱਤਵਾਦ ਨੂੰ ਖਤਮ ਕਰਨ ਦਾ ਵਾਅਦਾ ਕਰਦਿਆਂ ਪ੍ਰਧਾਨ ਮੰਤਰੀ ਨੇ ਕਿਹਾ, ਜੰਮੂ ਕਸ਼ਮੀਰ ਨੂੰ ਅੱਤਵਾਦ ਤੋਂ ਆਜ਼ਾਦ ਕਰਵਾਉਣਾ ਇਹ ਮੋਦੀ ਦਾ ਇਰਾਦਾ ਤੇ ਵਾਅਦਾ ਹੈ।
जम्मू कश्मीर को टेरर से, दहशतगर्दी से आजाद कराना, जम्मू कश्मीर के खिलाफ साजिश करने वाली हर ताकत को हराना, यहां के नौजवानों को यहीं पर रोजगार के मौके दिलाना, ये मोदी का इरादा है, मोदी का वादा है। हमारी एक और पीढ़ी को, एक और नस्ल को इन तीन खानदानों के हाथों में तबाह नहीं होने दूंगा। इसलिए यहां अमन की बहाली के लिए मैं पूरी ईमानदारी से जुटा हूं। आज देखिए, पूरे जम्मू कश्मीर में स्कूल कॉलेज आराम से चल रहे हैं। बच्चों के हाथ में पत्थर नहीं बल्कि पेन है, किताबें हैं, लैपटॉप है।
ਪੰਜਾਬ ਵਿੱਚ ਨਿਵੇਸ਼ ਦੀ ਗਤੀ ਨੂੰ ਜਾਰੀ ਰੱਖਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਾਡਰਨ ਆਟੋਮੋਟਿਵਜ਼ ਲਿਮਟਿਡ ਨੂੰ ਸੂਬੇ ਵਿੱਚ ਆਪਣੇ ਪ੍ਰੋਜੈਕਟ ਦਾ ਵਿਸਥਾਰ ਕਰਨ ਅਤੇ ਲਗਜ਼ਰੀ ਕਾਰਾਂ ਬਣਾਉਣ ਵਾਲੀ ਨਾਮੀ ਕੰਪਨੀ B M W ਦੇ ਅਹਿਮ ਪਾਰਟਸ ਬਣਾਉਣ ਵਿੱਚ ਪੂਰਨ ਸਹਿਯੋਗ ਅਤੇ ਮਦਦ ਦਾ ਭਰੋਸਾ ਦਿੱਤਾ ਹੈ। ਮਾਡਰਨ ਆਟੋਮੋਟਿਵ ਲਿਮਟਿਡ ਦੇ ਵਫਦ ਦੇ ਨੁਮਾਇੰਦਿਆਂ ਆਦਿੱਤਿਆ ਗੋਇਲ, ਸੁਹੇਲ ਗੋਇਲ ਅਤੇ ਮਨੀਸ਼ ਬੱਗਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ। ਮੀਟਿੰਗ ਦੌਰਾਨ ਉਹਨਾਂ ਦੱਸਿਆ ਕਿ ਮਾਡਰਨ ਆਟੋਮੋਟਿਵ ਦੇਸ਼ ਦੀ ਪਹਿਲੀ ਕੰਪਨੀ ਹੈ ਜਿਸ ਨੂੰ ਜਰਮਨ ਦੀ ਲਗਜ਼ਰੀ ਕਾਰ ਨਿਰਮਾਤਾ ਕੰਪਨੀ B M W A G Munich ਵੱਲੋਂ ਪਿਨੀਓਨ ਸ਼ਾਫਟਾਂ ਡਿਲੀਵਰ ਕਰਨ ਲਈ ਪ੍ਰਵਾਨਗੀ ਪ੍ਰਾਪਤ ਹੋਈ ਹੈ। ਉਹਨਾਂ ਨੇ ਕਿਹਾ ਕਿ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਕੀਮਤ ਵਾਲੇ ਪੱਚੀ ਲੱਖ ਯੂਨਿਟਾਂ ਲਈ ਆਰਡਰ ਦੀ ਪੁਸ਼ਟੀ ਹੋ ਗਈ ਹੈ। ਉਹਨਾਂ ਕਿਹਾ ਕਿ ਵਿਕਾਸ ਅਤੇ ਟੈਸਟਿੰਗ ਲਈ ਸੈਂਕੜੇ ਕਰੋੜ ਰੁਪਏ ਦੇ ਨਿਵੇਸ਼ ਵਾਲੇ ਮਾਡਲਾਂ ਨੂੰ ਸ਼ਾਮਿਲ ਕੀਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਇਹ ਸਾਰਾ ਕੁਝ ਇੱਕ ਹੀ ਜਗ੍ਹਾ ਹੋਵੇਗਾ, ਜਿਸ ਨਾਲ ਵਾਧੂ ਉਤਪਾਦਨ ਇਕਾਈਆਂ ਜੋੜੀਆਂ ਜਾਣਗੀਆਂ। ਇਸ ਨਾਲ ਹੋਰ ਮਾਲੀਆ ਆਉਣ ਦੇ ਨਾਲ ਨਾਲ ਰੁਜ਼ਗਾਰ ਦੇ ਜ਼ਿਆਦਾ ਮੌਕੇ ਪੈਦਾ ਹੋਣਗੇ। ਨਿਵੇਸ਼ ਕੰਪਨੀ ਨੂੰ ਭਵਿੱਖ ਦੇ ਉਦਮਾਂ ਲਈ ਪੂਰਨ ਸਮਰਥਨ ਅਤੇ ਸਹਿਯੋਗ ਦਾ ਭਰੋਸਾ ਦਿੰਦਿਆਂ ਮੁੱਖ ਮੰਤਰੀ ਨੇ ਅਗਲੇ ਮਹੀਨੇ ਪਲਾਂਟ ਦਾ ਨੀਂਹ ਪੱਥਰ ਰੱਖਣ ਲਈ ਵਫਦ ਦੇ ਸੱਦੇ ਨੂੰ ਸਵੀਕਾਰ ਕੀਤਾ। ਉਹਨਾਂ ਕਿਹਾ ਕਿ ਇਹ ਬਹੁਤ ਮਾਣ ਅਤੇ ਤਸੱਲੀ ਵਾਲੀ ਗੱਲ ਹੈ ਕਿ ਮੋਹਰੀ ਆਟੋਮੋਟਿਵ ਦਿੱਗਜ B M W ਦੇ ਪਾਰਟਸ ਹੁਣ ਸੂਬੇ ਵਿੱਚ ਤਿਆਰ ਕੀਤੇ ਜਾਣਗੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਭਲਕੇ ਹਰਿਆਣਾ ਵਿੱਚ ਚੋਣ ਮੈਦਾਨ ਵਿੱਚ ਨਿਤਰਨਗੇ। ਦਿੱਲੀ ਦੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਕੇਜਰੀਵਾਲ ਪਹਿਲੀ ਵਾਰ ਜਨਤਾ ਦੇ ਵਿਚਕਾਰ ਜਾਣਗੇ। ਸ਼ੁੱਕਰਵਾਰ ਨੂੰ ਹਰਿਆਣਾ ਦੇ ਜਗਾਧਰੀ ਵਿੱਚ ਰੋਡ ਸ਼ੋਅ ਕਰਨਗੇ, ਜਿੱਥੋਂ ਉਹ ਹਰਿਆਣਾ ਵਿੱਚ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ। ਜਗਾਧਰੀ ਤੋਂ ਬਾਅਦ ਕੇਜਰੀਵਾਲ ਡੱਬਵਾਲੀ, ਰਾਣੀਆਂ, ਭਿਵਾਨੀ, ਮੇਹਮ, ਪੂੰਡਰੀ, ਕਲਾਇਤ, ਰੇਵਾੜੀ, ਦਾਦਰੀ, ਅਸੰਧ, ਬੱਲਬਗੜ੍ਹ ਅਤੇ ਬਦਰਾ ਵਿੱਚ ਵੀ ਚੋਣ ਪ੍ਰਚਾਰ ਕਰਨਗੇ। ਇਹ ਜਾਣਕਾਰੀ ਆਮ ਆਦਮੀ ਪਾਰਟੀ ਦੇ ਸੰਗਠਨ ਦੇ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਨੇ ਸਾਂਝੀ ਕੀਤੀ ਹੈ।
कि आम आदमी पार्टी इस बार पहली बार पूरी ताकत से चुनाव हरियाणा में लड़ रही है। अरविंद केजरीवाल जी ईश्वर की कृपा से, आप सबके आशीर्वाद से भारतीय जनता पार्टी के षड्यंत्र और चंगुल से बाहर आ गए और अब हरियाणा में चुनाव प्रचार के लिए पूरी तरीके से तैयार है। अरविंद केजरीवाल जी का जो शेड्यूल है, कैंपेन का जो शेड्यूल है, उसका शुभारंभ हम कल से यानी कि बीस सितंबर से कर रहे हैं।
बीस सितंबर को पहला रोड शो है जगाधरी विधानसभा से। उसके बाद दाबवाली, रानिया, भिवानी, मेहम, पुंडरी, कलायत, रेवाड़ी, दादरी, असंध, बल्लभगढ़ और बादरा, इन सारी विधानसभाओं को कवर करेंगे। लगभग तेरह इवेंट्स का शेड्यूल अभी बनाया है, ग्यारह जिलों को कवर करेंगे। इसके बाद का शेड्यूल आने वाले कुछ दिनों में आपसे शेयर करेंगे।
ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਾਂਗਰਸੀ ਆਗੂਆਂ ਦੇ ਇਲਜ਼ਾਮਾਂ ਨੂੰ ਨਕਾਰਦਿਆਂ ਕਿਹਾ ਕਿ ਉਹਨਾਂ ਨੇ ਕਦੇ ਵੀ ਕਿਸੇ ਸਿਆਸੀ ਵਿਰੋਧੀ ਖਿਲਾਫ ਕਾਰਵਾਈ ਦੇ ਲਈ ਪੁਲਿਸ ਤੱਕ ਪਹੁੰਚ ਨਹੀਂ ਕੀਤੀ। ਉਹਨਾਂ ਕਿਹਾ ਕਿ ਵਿਰੋਧੀ ਬੌਖਲਾ ਗਏ ਨੇ, ਇਸੇ ਲਈ ਅਜਿਹੀ ਬਿਆਨਬਾਜ਼ੀ ਕਰ ਰਹੇ ਨੇ। ਦੱਸ ਦਈਏ ਕਿ ਲੰਘੇ ਦਿਨ ਕਾਂਗਰਸ ਦੇ ਧਰਨੇ ਵਿੱਚ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੀ ਮੌਜੂਦਗੀ ਵਿੱਚ ਹੁਸ਼ਿਆਰਪੁਰ ਵਿੱਚ ਕਾਂਗਰਸ ਦੇ ਆਗੂ ਨੇ ਮੰਤਰੀ ਦੇ ਖਿਲਾਫ ਬਿਆਨਬਾਜ਼ੀ ਕੀਤੀ ਸੀ।
ਦੇਖੋ, ਲੋਕ ਰਾਜਨੀਤੀ 'ਚ ਅੱਜ ਤੱਕ ਕਦੀ ਵੀ ਰਾਜਨੀਤਿਕ ਇਤਿਹਾਸ 'ਚ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦੇ। ਔਰ ਬੜੀ ਹੈਰਾਨਗੀਜਨਕ ਗੱਲ ਹੈ ਵੀ ਇੱਕ ਉਹ ਬੰਦਾ ਉੱਥੇ ਮੌਜੂਦ ਹੈ ਜਿਹੜਾ ਦੋ ਵਾਰੀ ਸ਼ਹਿਰ ਵਾਲੇ ਨੇ ਐਮਐਲਏ ਬਣਾਇਆ, ਉਹਦੀ ਸਰਪ੍ਰਸਤੀ 'ਚ ਗੱਲ ਕਹੀ ਗਈ ਹੈ ਔਰ ਮੰਤਰੀ ਵੀ ਰਿਹਾ ਖੁਦ। ਉੱਥੇ ਇੱਕ ਗੱਲ ਬੜੀ ਮਜ਼ੇਦਾਰ ਕਹੀ ਗਈ ਹੈ ਵੀ ਜਿਹੜੀ ਜਿਹੜੇ ਪੈਸੇ ਦੇਣ ਜਾਂਦੇ ਉਹਨਾਂ ਨੂੰ ਵੀ ਫੜਾਵਾਂਗੇ। ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਦੇਣ ਗਿਆ ਉਹ ਤਾਂ ਨਾਲ ਹੀ ਖੜਾ ਸੀ।
ਉਹਨਾਂ ਕੋਲ
ਮੈਨੂੰ ਲੱਗਦਾ ਇਹ ਉਹਦੀ ਸਰਪ੍ਰਸਤੀ ਦਾ ਸ਼ਹਿਰ ਵਾਲੇ ਦਾ, ਸ਼ਹਿਰ ਦੇ ਸਾਡੇ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਬਹੁਤ ਸਿਆਣੇ ਆ, ਬਹੁਤ ਠੰਡੇ ਆ, ਨਿੱਘੇ ਆ, ਲੋਕਾਂ ਨਾਲ ਪਿਆਰ ਕਰਨ ਵਾਲੇ, ਇਮਾਨਦਾਰੀ ਨਾਲ ਪਿਆਰ ਕਰਨ ਵਾਲੇ ਆ। ਔਰ ਜੋ ਕੱਲ ਕਿਹਾ ਗਿਆ, ਇੱਕ ਮਿੰਟ ਠਹਿਰ ਜਾਓ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਢਾਈ ਸਾਲ ਚ ਦੋ ਐਸਐਸਪੀ ਸਾਹਿਬਾਨ ਬੈਠੇ ਆ, ਕਦੀ ਮੇਰੇ ਆਫਿਸ ਚੋਂ ਕਿਸੇ ਦੇ ਖਿਲਾਫ, ਕਿਸੇ ਲਈ ਛੱਬੀ ਲਈ, ਕਿਸੇ ਲਈ ਚੌਵੀ ਲਈ, ਕਿਸੇ ਸੱਤ ਲਈ ਫੋਨ ਗਿਆ ਹੋਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਫੋਨ ਕਰਨ ਵਾਲਾ ਜਿਹੜਾ ਬੰਦਾ ਜਿਹਨੂੰ ਜਿਹਨੂੰ ਦਿੱਤਾ ਹੈ।
ਅਗਲਾ ਅਗਲਾ ਕੁਐਸਚਨ ਵੀ ਇਹਦੇ ਨਾਲ ਹੀ ਜੁੜਿਆ ਸੀ।
ਲੇਕਿਨ
ਅਗਲਾ ਬਿਆਨ ਇਹ ਹੈ ਵੀ ਐਸਐਸਪੀ ਸਾਹਿਬ ਨੇਤਾਵਾਂ ਦੇ ਕਹਿਣ ਤੇ ਨਾ ਚੱਲੋ, ਅਪਰਾਧੀਆਂ ਨੂੰ ਫੜੋ, ਨਾ ਕਿ ਕਾਂਗਰਸੀਆਂ ਨੂੰ।
ਅਪਰਾਧੀ ਕੌਣ ਹੈ ਇਹ ਵੀ ਸਾਰਿਆਂ ਨੂੰ ਪਤਾ ਹੈ। ਅਪਰਾਧੀ ਕਿਸੇ ਕੋਲ ਲੁਕੇ ਨਹੀਂ ਰਹਿੰਦੇ, ਲੋਕ ਖੁੱਲੀਆਂ ਅੱਖਾਂ ਨਾਲ ਅਪਰਾਧ ਦੇਖ ਰਹੇ ਹੁੰਦੇ, ਜਿਹੜੇ ਹੁੰਦੇ ਰਹੇ ਆ, ਜਿਹੜੇ ਪਹਿਲਾਂ ਹੋਏ ਆ, ਉਹ ਵੀ ਦੇਖਦੇ ਪਏ ਆ। ਐਸਐਸਪੀ ਹੁਸ਼ਿਆਰਪੁਰ ਸਾਹਿਬ ਦੀ ਮੈਂ ਉਹਨਾਂ ਨੂੰ, ਅਗਰ ਉਹਨਾਂ ਨੇ ਪੁਲਿਸ ਮਹਿਕਮੇ ਦੇ ਉੱਤੇ ਕੋਈ ਗੱਲ ਕੀਤੀ ਹੈ ਤੇ ਪੁਲਿਸ ਦੀ ਡਿਊਟੀ ਬਣਦੀ ਆ ਵੀ ਉਹ ਆਪਣਾ ਜਵਾਬ ਦੇਵੇ। ਉਹਨਾਂ ਕੋਲ ਉਹਨਾਂ ਨੂੰ ਜਵਾਬ ਦੇਣਾ ਪਏਗਾ, ਪੁਲਿਸ ਨੂੰ, ਅਫਸਰਾਂ ਨੂੰ ਵੀ ਦੇਣਾ ਪਏਗਾ, ਉਹਨਾਂ ਦੇ ਵੀ ਜਵਾਬ ਦੇਣਾ ਪਏਗਾ ਵੀ ਉਹਨਾਂ ਨੇ ਕੋਈ ਸੀਆਈਏ ਸਟਾਫ ਦੀ ਗੱਲ ਕੀਤੀ, ਕੋਈ ਐਸਐਸਪੀ ਸਾਹਿਬ ਦੀ ਗੱਲ ਕੀਤੀ, ਜਵਾਬ ਪੁਲਿਸ ਨੇ ਦੇਣਾ।
ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਟਰਾਂਸਪੋਰਟ ਖੇਤਰ ਵਿੱਚ ਨਿਯਮਾਂ ਦੀ ਪਾਲਣਾ ਤੇ ਸਭਨਾਂ ਨੂੰ ਬਰਾਬਰ ਮੌਕੇ ਪ੍ਰਦਾਨ ਕਰਨਾ ਯਕੀਨੀ ਬਣਾਉਣ ਦੀ ਦਿਸ਼ਾ ਵਿੱਚ ਵੱਡਾ ਕਦਮ ਚੁੱਕਦਿਆਂ ਪੰਜਾਬ ਮੋਟਰ ਵਹੀਕਲ ਨਿਯਮ ਉੱਨੀ ਸੌ ਉਨਾਨਵੇਂ ਦੇ ਨਿਯਮ ਅੱਸੀ ਏ ਦੇ ਤਹਿਤ ਜਾਰੀ ਕੀਤੇ ਗਏ ਸਾਰੇ ਕੰਪੋਜ਼ਿਟ ਪਰਮਿਟਾਂ ਸੀਪੀ ਦੀ ਵਿਆਪਕ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਨੇ।
ਇਹ ਕਾਰਵਾਈ ਟਰਾਂਸਪੋਰਟ ਖੇਤਰ ਵਿੱਚ ਸਟੇਟ ਕੈਰੇਜ ਪਰਮਿਟਾਂ ਦੀ ਗੈਰ ਕਾਨੂੰਨੀ ਕਲੱਬਿੰਗ ਅਤੇ ਵਰਤੋਂ ਸੰਬੰਧੀ ਬੇਨਿਯਮੀਆਂ ਦੇ ਮੁੱਦੇ ਨੂੰ ਹੱਲ ਕਰਨ ਦੇ ਮੱਦੇਨਜ਼ਰ ਅਮਲ ਵਿੱਚ ਲਿਆਂਦੀ ਗਈ ਹੈ। ਕਈ ਸੀਪੀ ਪਰਮਿਟਾਂ ਦੇ ਸਮੂਹ ਦੀ ਬਜਾਏ ਇੱਕ ਸਮਾਨ ਗਿਣਤੀ ਵਿੱਚ ਵਾਪਸੀ ਟ੍ਰਿਪਾਂ ਸਮੇਤ ਇੱਕੋ ਸੰਯੁਕਤ ਪਰਮਿਟ ਜਾਰੀ ਕਰਨ ਦੇ ਨਿਯਮ ਦੀ ਪਾਲਣਾ ਕਰਨ ਦੀ ਲੋੜ ਤੇ ਜ਼ੋਰ ਦਿੰਦਿਆਂ ਟਰਾਂਸਪੋਰਟ ਮੰਤਰੀ ਨੇ ਅਧਿਕਾਰੀਆਂ ਨੂੰ ਸਪਸ਼ਟ ਤੌਰ ਤੇ ਨਿਰਦੇਸ਼ ਦਿੱਤੇ ਕਿ ਨਿਯਮ ਅੱਸੀ ਏ ਦੀ ਉਲੰਘਣਾ ਕਰਨ ਵਾਲੇ ਪਰਮਿਟਾਂ ਦੀ ਢੁਕਵੀਂ ਕਾਨੂੰਨੀ ਪ੍ਰਕਿਰਿਆਵਾਂ ਦੇ ਰਾਹੀਂ ਡੀ ਕਲੱਬਿੰਗ ਕੀਤੀ ਜਾਵੇ ਅਤੇ ਉਹਨਾਂ ਦੀ ਅਸਲ ਸਥਿਤੀ ਨੂੰ ਬਹਾਲ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ ਅਤੇ ਅਦਾਕਾਰਾ ਕੰਗਣਾ ਰਣੌਤ ਇਨ੍ਹੀਂ ਦਿਨੀਂ ਆਪਣੀ ਨਵੀਂ ਫਿਲਮ ਐਮਰਜੈਂਸੀ ਨੂੰ ਲੈ ਕੇ ਸੁਰਖੀਆਂ ਵਿੱਚ ਹੈ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਕੰਗਣਾ ਰਣੌਤ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਿੱਖ ਭਾਈਚਾਰੇ ਦੇ ਖਿਲਾਫ ਬੇਲੋੜੀਆਂ ਟਿੱਪਣੀਆਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਬੀਜੇਪੀ ਉਸ ਨੂੰ ਪਾਰਟੀ ਚੋਂ ਕੱਢੇ।
ਕੰਗਣਾ ਜਦ ਉਹ ਤਾਂ ਬੀਜੇਪੀ ਨੇ ਜਾਣਬੁੱਝ ਕੇ ਮਤਲਬ ਕੰਗਣਾ ਦੀ ਡਿਊਟੀ ਲਾਈ ਹੈ। ਔਰ ਉਹ ਵੀ ਮੈਨੂੰ ਲੱਗਦਾ ਥੋੜਾ ਉਹਦਾ ਵੀ ਦਿਮਾਗ ਕੰਗਣਾ ਦਾ ਵੀ ਮਤਲਬ ਬਹੁਤਾ ਠੀਕ ਨਹੀਂ, ਜਿੱਦਾਂ ਦੀਆਂ ਸਟੇਟਮੈਂਟਾਂ ਦੇ ਰਹੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਕਿ ਬੀਜੇਪੀ ਨੂੰ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ। ਔਰ ਦੇਖੋ, ਤੁਸੀਂ ਵਾਦ-ਵਾਦ ਵਾਲੇ ਬਿਆਨ ਦਿੰਦੀ ਹੋ, ਜਿੱਥੇ ਵਾਦ-ਵਾਦ ਹੋਵੇ, ਜਿੱਥੇ ਭਾਈਚਾਰੇ ਦੇ ਵਿੱਚ ਫੁੱਟ ਪਵੇ, ਜਿਸ ਸਮਾਜ ਦੇ ਵਿੱਚ ਜਿਹੜਾ ਇੱਕ ਦੂਜੇ ਦੇ ਪ੍ਰਤੀ ਨਫ਼ਰਤ ਵਧੇ। ਸੋ ਮੈਂ ਉਹਦੇ ਬਿਆਨਾਂ ਦੀ ਕੰਡੈਮਨੇਸ਼ਨ ਕਰਦਾ, ਪਹਿਲਾਂ ਵੀ ਕੀਤੀ ਸੀਗੀ। ਔਰ ਮੈਂ ਬੀਜੇਪੀ ਨੂੰ ਕਹੂੰਗਾ, ਜੇਪੀ ਨੱਡਾ ਜੀ ਪ੍ਰਧਾਨ ਨੇ ਬੀਜੇਪੀ ਦੇ, ਉਹਨਾਂ ਨੂੰ ਕਹੂੰਗਾ ਕਿ ਇਹਦੇ ਉੱਤੇ ਕਾਰਵਾਈ ਕਰੋ, ਸਖਤ ਕਾਰਵਾਈ ਕਰੋ। ਇਹੋ ਜਿਹੇ ਇਹੋ ਜਿਹੇ ਅਨਸਰ ਪਾਰਟੀਆਂ 'ਚ ਨਹੀਂ ਰੱਖਣੇ ਚਾਹੀਦੇ ਜਿਹੜੇ ਜਿਹੜੇ ਸਾਡੇ ਸਮਾਜ ਤੇ ਦੇਸ਼ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਜਿਹੜੇ ਫੁੱਟ ਪਾਉਂਦੇ।
ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਇੱਕ ਕਾਰੋਬਾਰੀ ਤੋਂ ਫਿਰੌਤੀ ਮੰਗਣ ਦੇ ਮਾਮਲੇ ਵਿੱਚ ਦੋ ਮੁਲਜ਼ਮਾਂ ਪਰਮਿੰਦਰ ਸਿੰਘ ਅਤੇ ਸੁਸ਼ੀਲ ਕੁਮਾਰ ਨੂੰ ਬੱਤੀ ਬੋਰ ਦੇ ਪਿਸਟਲ, ਮੋਬਾਈਲ ਅਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਐਸਐਸਪੀ ਅਮਨੀਤ ਕੌਂਡਲ ਨੇ ਕਿਹਾ ਕਿ ਕਾਰੋਬਾਰੀ ਦੇ ਸਾਬਕਾ ਨੌਕਰ ਨੇ ਹੀ ਆਪਣੇ ਸਾਥੀ ਨਾਲ ਮਿਲ ਕੇ ਦਵਿੰਦਰ ਬੰਬੀਹਾ ਗਰੁੱਪ ਦੇ ਨਾਮ ਉੱਤੇ WhatsApp ਕਾਲ ਰਾਹੀਂ ਫਿਰੌਤੀ ਮੰਗੀ ਸੀ। ਉਹਨਾਂ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਬਠਿੰਡਾ ਪੁਲਿਸ ਨੇ ਬੀਤੇ ਦਿਨੀ ਇੱਕ ਫਿਰੌਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ। ਉਹਦੇ ਤਹਿਤ ਅਸੀਂ ਇੱਕ ਐਕਸਟੋਰਸ਼ਨ ਦਾ ਪਰਚਾ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ ਔਰ ਤਿੰਨ ਸੌ ਇਕਵੰਜਾ ਤਿੰਨ ਬੀ ਐਨ ਐਸ, ਜਿਹੜਾ ਇਕੁਇਵਲੈਂਟ ਤਿੰਨ ਸੌ ਚੁਰਾਸੀ ਪੰਜ ਸੌ ਛੇ ਆਈ ਪੀ ਸੀ ਦਾ ਹੁੰਦਾ, F I R number ਇੱਕ ਸੌ ਅਠੱਤੀ ਦਰਜ ਕੀਤਾ ਸੀਗਾ ਸਿਵਲ ਲਾਈਨਸ ਬਠਿੰਡੇ ਥਾਣੇ 'ਚ। ਇਹ ਸੋਲਾਂ ਤਰੀਕ ਨੂੰ ਜੀ ਜਿਹੜਾ ਮੁਦਈਆ ਨੂੰ ਅਰਾਊਂਡ ਦੁਪਹਿਰੇ ਤਿੰਨ ਕੁ ਵਜੇ ਇੱਕ WhatsApp ਕਾਲ ਆਈ ਸੀਗੀ, ਜਿਹਦੇ 'ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ, ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੋ ਵਿਕਟਿਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ ਐਫ ਆਈ ਆਰ ਨੰਬਰ ਦੱਸਿਆ, ਉਹ ਅਸੀਂ ਪਰਚਾ ਦਰਜ ਕੀਤਾ ਤੇ the whole case, since it's a very serious case, ਤੇ ਐਸ ਪੀ ਡੀ ਇਹਨੂੰ ਲੀਡ ਕਰ ਰਹੇ ਸੀ ਸਾਰੀ ਤਫਤੀਸ਼ ਨੂੰ। ਇਹਨਾਂ ਨੇ D S P city two Sarabjit Brar, D S P D Rajesh, S H O civil lines ਔਰ ਸੀ ਆਈ ਏ ਵਨ ਦੀ ਟੀਮ ਨੂੰ ਇਸ ਕੇਸ 'ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟ 'ਤੇ ਕੰਮ ਕਰਦੇ ਹੋਏ ਇਹਦੇ 'ਚ ਦੋ ਜਿਹੜੇ ਦੋਸ਼ੀ ਹੈ, ਇਹਨਾਂ ਨੂੰ ਨਾਮਜ਼ਦ ਕੀਤਾ। ਇੱਕ ਦਾ ਨਾਂ ਹੈ ਜੀ ਪਰਮਿੰਦਰ ਸਿੰਘ ਉਰਫ ਗੋਲੂ, ਇਹ ਗਿੱਦੜਬਾਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ, ਇਹ ਰਹਿਣ ਵਾਲਾ ਹੈਗਾ ਜੀ ਚੌਟਾਲਾ, ਜ਼ਿਲ੍ਹਾ ਸਿਰਸਾ, ਹਰਿਆਣੇ ਦਾ। ਸੋ ਇਹਨਾਂ ਨੂੰ ਸੀ ਆਈ ਏ ਵਨ ਦੀ ਟੀਮ ਨੇ ਅਠਾਰਾਂ ਤਰੀਕ ਨੂੰ ਨਹਿਰ ਪਟੜੀ, ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ ਬੱਤੀ ਬੋਰ ਦੇਸੀ along with four live rounds ਬਰਾਮਦ ਹੋਈ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਜਿਹੜੇ ਦੋਨੋਂ ਅਕਿਊਜ਼ਡ ਹੈ, ਇਹਨਾਂ ਨੇ ਮੁਦਈ ਦੇ ਘਰ ਦੇ ਗੇਟ 'ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ, ਔਰ ਇਹਨਾਂ ਦੇ ਇੰਕਸ਼ਾਫ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮੁਦਈ ਨੂੰ, ਉਹ ਵੀ ਰਿਕਵਰ ਹੋ ਗਿਆ। ਔਰ ਜਿਹੜਾ ਇਹਨਾਂ ਚੋਂ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ, ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ ਦੋ ਤਿੰਨ ਸਾਲ ਪਹਿਲਾਂ, ਦੋ ਸੌਰੀ ਦੋ ਤਿੰਨ ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ। ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰੋਪਰਟੀ ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਨੀ ਹੈ, ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਰਫ ਟਿਕੋਲ ਦੇ ਨਾਲ ਇਹ ਸਾਰੀ ਸਾਜ਼ਿਸ਼ ਰਚੀ ਔਰ ਇਸ ਤਰ੍ਹਾਂ ਇਹਨੂੰ ਐਕਸਟੋਰਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਜ਼ 'ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮਿੰਦਰ ਸਿੰਘ ਉਰਫ ਗੋਲੂ ਹੈ, ਇਹਦੇ 'ਤੇ ਪੁਰਾਣੇ ਦੋ ਪਰਚੇ ਹੈ, ਇੱਕ ਤਿੰਨ ਸੌ ਸੱਤ ਦਾ ਪਰਚਾ ਇਹਦੇ 'ਤੇ ਸਿਰਸਾ 'ਚ ਹੈਗਾ ਔਰ ਇੱਕ ਤਿੰਨ ਸੌ ਛੱਤੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦਾ ਗਿੱਦੜਬਾਹੇ ਦਾ ਹੈਗਾ ਦੋ ਹਜ਼ਾਰ ਸੋਲਾਂ ਦਾ, ਜਿਸ ਕੇਸ 'ਚ ਇਹ ਪ੍ਰੋਕਲੇਮਡ ਆਫੈਂਡਰ ਹੈ, ਪੀ ਓ ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਰਫ ਟਿਕੋਲ ਹੈ, ਇਹਦੇ 'ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, which includes two Arms Act cases, ਦੋ ਸਦਰ ਡੱਬਵਾਲੀ ਦੇ ਹੈ ਤੇ ਇੱਕ ਥਾਣਾ ਸੰਗਰੀਆ, ਤਿੰਨੋਂ ਹਰਿਆਣੇ ਦੇ ਪਰਚੇ, ਇੱਕ ਲੜਾਈ ਝਗੜੇ ਦਾ, ਦੋ ਆਰਮਸ ਐਕਟ ਦੇ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇੱਕ ਐਕਸਟੋਰਸ਼ਨ ਕੇਸ ਟਰੇਸ ਕੀਤਾ, ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਪੈਸੇ ਲੈਣ ਦੀ ਆੜ 'ਚ।
ਮੈਮ, ਇਹ 'ਚ ਗੱਲ ਕਰੀਏ ਅਹ, ਇਹਨਾਂ ਦੇ ਲਗਭਗ ਹਰਿਆਣੇ
ਹਾਂਜੀ, sorry, one more thing, pistol ਵੀ ਰਿਕਵਰ ਹੋਈ ਹੈ, ਮੋਬਾਈਲ ਵੀ ਔਰ ਇੱਕ ਮੋਟਰਸਾਈਕਲ ਵਿਦਆਊਟ ਨੰਬਰੀ, ਇਹ ਰਿਕਵਰੀ ਇਸ ਕੇਸ ਦੀ।
ਇਹਨਾਂ ਦੇ ਮੁਕੱਦਮੇ ਹਰਿਆਣੇ ਦੇ ਨੇ ਜੀ, ਹਰਿਆਣੇ 'ਚ ਐਕਟਿਵ ਸੀ ਜਾਂ ਪੰਜਾਬ 'ਚ ਸੀਗੇ?
ਹਾਂਜੀ, ਇਹਨਾਂ 'ਚੋਂ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਔਰ ਯੈਸ, ਜਿਹੜਾ ਪਰਮਿੰਦਰ ਹੈ ਉਹਦੇ 'ਤੇ ਵੀ ਇੱਕ ਪਰਚਾ ਸਿਰਸੇ ਹੈਗਾ, ਬਟ ਇਹ ਤਫਤੀਸ਼ 'ਚ ਪਤਾ, ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ, ਕਿਉਂਕਿ ਐਡਜੋਇਨਿੰਗ ਹੈ ਏਰੀਆ।
ਇਹ ਦਵਿੰਦਰ ਗਰੁੱਪ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤ ਰਹੇ ਸੀ?
ਜਿਹੜਾ ਜੀ ਇਹ ਸੁਸ਼ੀਲ ਕੁਮਾਰ ਹੈ, ਇਹਦਾ ਅਸੀਂ ਦੇਖਾਂਗੇ। ਜਿਹੜਾ ਪਰਮਿੰਦਰ ਹੈ ਉਹ ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਤਾਂ ਨਹੀਂ ਪਤਾ ਲੱਗਿਆ, ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ, ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕੁ ਇਹਦਾ ਉਸ ਗਰੁੱਪ ਦੇ ਨਾਲ ਰੋਲ ਹੈ।
ਮੋਹਾਲੀ ਦੇ ਡੇਰਾਬੱਸੀ ਵਿੱਚ ਇੱਕ ਇਮੀਗ੍ਰੇਸ਼ਨ ਅਤੇ ਆਈਲੈਟਸ ਸੈਂਟਰ ਉੱਤੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਬਾਈਕ ਉੱਤੇ ਸਵਾਰ ਹੋ ਕੇ ਦੋ ਤੋਂ ਤਿੰਨ ਨੌਜਵਾਨ ਆਏ ਜੋ ਫਾਇਰਿੰਗ ਕਰਕੇ ਫਰਾਰ ਹੋ ਗਏ। ਇਸ ਮੌਕੇ ਉਹਨਾਂ ਫਿਰੌਤੀ ਦੀ ਮੰਗ ਵਾਲੀ ਇੱਕ ਚਿੱਠੀ ਵੀ ਸੁੱਟੀ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਹੈ।
ਅੱਜ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਡੇਰਾਬੱਸੀ ਥਾਣੇ ਦੇ ਇਲਾਕੇ ਵਿੱਚ ਜੋ ਇਮੀਗ੍ਰੇਸ਼ਨ ਸੈਂਟਰ ਹੈਗਾ, ਕੰਸਲਟੈਂਸੀ ਕਮ ਕੋਚਿੰਗ ਸੈਂਟਰ ਹੈਗਾ, ਇੱਥੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਤੇ। ਉਹਨਾਂ ਨੇ ਪੰਜ ਛੇ ਰਾਊਂਡ ਫਾਇਰ ਕੀਤੀ ਹੈ। ਉਹ ਫਾਇਰ ਉਹਨਾਂ ਨੇ ਜਿਹੜਾ ਕੋਚਿੰਗ ਸੈਂਟਰ ਹੈ, ਆਈਲੈਟਸ ਇਮੀਗ੍ਰੇਸ਼ਨ ਸੈਂਟਰ ਦੇ ਗੇਟ ਨੂੰ ਟਾਰਗੇਟ ਕਰਕੇ ਕੀਤੀ ਹੈ, ਕਿਸੇ ਵਿਅਕਤੀ ਨੂੰ ਟਾਰਗੇਟ ਨਹੀਂ ਕੀਤਾ ਸੀਗਾ। ਇਹਦੇ ਵਿੱਚ ਕੋਈ ਵਿਅਕਤੀ ਕਿਸੇ ਦੇ ਇੰਜਰਡ ਹੋਣ ਦੀ ਵੀ ਹੁਣ ਤੱਕ ਇਨਫੋਰਮੇਸ਼ਨ ਨਹੀਂ ਮਿਲੀ। ਬਾਕੀ ਸਾਡੀ ਟੀਮ ਇੱਥੇ ਆ ਗਈ, ਪਰਚਾ ਦਰਜ ਕਰਕੇ ਅਸੀਂ ਕਾਰਵਾਈ ਕਰਾਂਗੇ, ਬੰਦੇ ਆਇਡੈਂਟੀਫਾਈ ਕਿੰਨੇ ਫਾਇਰ ਹੋਏ ਸਰ? ਪੰਜ ਛੇ ਰਾਊਂਡ ਹੋਏ।
ਹੁਸ਼ਿਆਰਪੁਰ ਪੁਲਿਸ ਵੱਲੋਂ ਸੁੰਦਰਨਗਰ ਵਿੱਚ ਆਪਰੇਸ਼ਨ ਕਾਸੋ ਤਹਿਤ ਤਲਾਸ਼ੀ ਮੁਹਿੰਮ ਚਲਾਈ ਗਈ। ਇਸ ਮੌਕੇ ਸਪੈਸ਼ਲ ਬ੍ਰਾਂਚ ਦੇ ਡੀਐਸਪੀ ਪਲਵਿੰਦਰ ਸਿੰਘ ਅਤੇ ਡੀਐਸਪੀ ਸਿਟੀ ਦੀਪਕਰਨ ਸਿੰਘ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੀਆਂ ਹਦਾਇਤਾਂ ਤਹਿਤ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਅਤੇ ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਹੈ।
ਇਹ ਬੇਸਿਕਲੀ ਸਾਡਾ ਸਾਡੇ ਐਸਐਸਪੀ ਸਰ, ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀਡੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਰੈਗੂਲਰ ਬੇਸਿਸ ਤੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ, ਜਿਹਦੇ 'ਚ ਜਿੰਨੇ ਵੀ ਸ਼ੱਕੀ ਵਿਅਕਤੀ ਹੁੰਦੇ ਆ, ਚਾਹੇ ਉਹ ਨਸ਼ੇ ਦੇ ਤਸਕਰੀ 'ਚ ਇਨਵੋਲਵ ਹੋਣ ਜਾਂ ਚੋਰ ਹੋਣ, ਉਹਦੇ 'ਚ ਅਸੀਂ ਘਰਾਂ ਨੂੰ ਚੈੱਕ ਕਰੀਦਾ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰੀਦਾ। ਕਈ ਵਾਰ ਚੋਰੀ ਦੇ ਮੋਟਰਸਾਈਕਲ ਜਾਂ ਫੋਨ ਬਰਾਮਦ ਹੋ ਜਾਂਦੇ ਆ। ਇਹ ਸਾਰੀ ਚੀਜ਼ਾਂ ਲਈ ਸਾਡੇ ਰੈਗੂਲਰ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਆ। ਉਸੇ ਤਹਿਤ ਅਸੀਂ ਅੱਜ ਡੀਐਸਪੀ ਸਪੈਸ਼ਲ ਬ੍ਰਾਂਚ ਤੇ ਅਸੀਂ ਤਿੰਨੋਂ ਥਾਣਿਆਂ ਦੀ ਫੋਰਸ ਦੇ ਨਾਲ ਸੁੰਦਰ ਨਗਰ 'ਚ ਕਾਸੋ ਕਰ ਰਹੇ ਹਾਂ।
ਅੱਜ ਪਨਬੱਸ ਦੇ ਮੁਲਾਜ਼ਮਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਹੁਸ਼ਿਆਰਪੁਰ ਬੱਸ ਸਟੈਂਡ ਦੇ ਬਾਹਰ ਗੇਟ ਰੈਲੀ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਮੁਲਾਜ਼ਮਾਂ ਦੇ ਨਾਲ ਕਥਿਤ ਤੌਰ ਤੇ ਧੱਕਾ ਕਰਦੀ ਆ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਮੀਟਿੰਗ ਲਈ ਸਮਾਂ ਤਾਂ ਦੇ ਦਿੰਦੀ ਹੈ, ਪਰ ਉਸ ਦਾ ਨਤੀਜਾ ਕੁਝ ਨਹੀਂ ਨਿਕਲਦਾ। ਉਹਨਾਂ ਕਿਹਾ ਕਿ ਜੇਕਰ ਹੁਣ ਵੀ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀ ਇੱਕੀ ਅਕਤੂਬਰ ਤੋਂ ਸਾਰੇ ਪਨਬੱਸ ਮੁਲਾਜ਼ਮ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਜਾਣਗੇ। ਮਹਿਤਾ ਨਜ਼ਦੀਕੀ ਪਿੰਡ ਮੇਮਨਵਾਲ ਵਿੱਚ ਨਿਹੰਗ ਸਿੰਘ ਦੇ ਬਾਣੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਨੌਜਵਾਨ ਦੇ ਗੁੱਟ ਉੱਤੇ ਵਾਰ ਕੀਤਾ ਗਿਆ, ਜਿਸ ਨਾਲ ਉਸ ਦਾ ਗੁੱਟ ਨੁਕਸਾਨਿਆ ਗਿਆ ਤੇ ਪੀੜਤ ਨੌਜਵਾਨ ਪ੍ਰਤਾਪ ਸਿੰਘ ਕਾਕਾ ਹਸਪਤਾਲ ਵਿੱਚ ਇਲਾਜ ਲਈ ਭਰਤੀ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਤੇ ਇਲਾਕਾ ਨਿਵਾਸੀਆਂ ਨੇ ਜ਼ਿੰਮੇਵਾਰ ਨੌਜਵਾਨ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਉਧਰ ਪੁਲਿਸ ਨੇ ਮਾਮਲੇ ਦੀ ਪੜਤਾਲ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਘੁਮਾਣਾ ਦੇ ਕੋਲ ਆ, ਉੱਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ, ਉਹਨਾਂ ਨੇ ਰਾਤੀ ਮੇਰੇ ਨਾਲ ਸੰਪਰਕ ਕੀਤਾ, ਉਹਦੇ ਵੱਡੇ ਭਰਾ ਨੇ, ਕਿ ਸਾਡੇ ਭਰਾ ਦਾ ਗੁੱਟ ਵੱਢ ਦਿੱਤਾ ਗਿਆ। ਕਾਰਨ ਇਹ ਕਿ ਉਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੋਹਾਂ ਕਰਦੇ ਸੀ। ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਦਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਤੇ ਕੁਝ ਇਹ ਬੰਦਾ ਸੀ ਕੋਈ, ਉਹਨੇ ਜਾ ਕੇ ਇਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ਼ ਦਾ ਜਿਹੜਾ ਵਾ ਖੁੰਦਕਬਾਜੀ ਤੁਹਾਡੀ ਮਿਟਾ ਦਿੰਦਾ, ਮੇਰੇ ਨਾਲ ਚੱਲੋ। ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮਾ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵੱਢ ਦਿੱਤਾ। ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਭਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਅੱਗੇ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ, ਠੀਕ ਹੈ। ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੀ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਮੁੰਡਾ ਬੜਾ ਯੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ। ਨਹਿਰ 'ਚ ਛਾਲ ਮਾਰਨ ਦੇ ਬਾਵਜੂਦ ਵੀ ਯਾਨੀ ਕਿ ਪਿੱਛੋਂ ਭੱਜਦਿਆਂ ਨੂੰ ਉਹਦੇ ਲੱਕ ਦੇ ਵਿੱਚ ਵਾਰ ਕੀਤਾ ਤੀਜੇ ਬੰਦੇ ਨੇ ਖੰਡੇ ਦੇ ਨਾਲ, ਤੇ ਤਿੰਨ ਵਾਰ ਟੋਟਲ ਉਹਦੇ ਤੇ ਹੋਏ ਆ। ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ। ਇਹ ਇਦੋਂ ਪਹਿਲਾਂ ਵੀ ਘੁਮਾਣਾ ਦੇ ਕੋਲ ਹੀ ਇੱਕ ਨਿਹੰਗ ਸਿੰਘ ਵੱਲੋਂ ਚਾਹ ਮੰਗਣ ਤੇ ਇੱਕ ਮਜ਼ਦੂਰ ਦੇ ਉੱਪਰ ਜਿਹੜਾ ਸੀ ਲੱਤ ਵੱਢ ਦਿੱਤੀ ਗਈ ਸੀ, ਉਹਦਾ ਵੀ ਮੈਂ ਹਸਪੀਟਲ ਪਤਾ ਲੈਣ ਆਇਆ। ਆਏ ਦਿਨ ਮਜ਼ਦੂਰਾਂ ਦੇ ਉੱਪਰ ਜਿਹੜਾ ਵਾ ਅਤਿਆਚਾਰ ਹੋ ਰਿਹਾ ਵਾ ਪਿੰਡਾਂ ਦੇ ਵਿੱਚ ਕੁਝ ਘੜੰਮ ਚੌਧਰੀਆਂ ਵੱਲੋਂ। ਫਿਰ ਜਦੋਂ ਕੋਈ ਸਾਡੇ ਵਰਗਾ ਬੰਦਾ ਬੋਲਦਾ ਤੇ ਕਹਿੰਦੇ ਜਾਤ ਪਾਤ ਦੀ ਗੱਲ ਕਰਦਾ। ਬਾਈ ਤੁਸੀਂ ਜਾਤ ਪਾਤ ਖਤਮ ਕਰੋਗੇ ਤਾਂ ਹੀ ਆ ਨਾ ਗੱਲ, ਜਾਤ ਪਾਤ ਦੀ ਨਹੀਂ, ਨਸ਼ੇ ਕਰਨ ਵਾਲਾ ਕਿਸੇ ਜਾਤ ਦਾ ਵੀ ਹੋ ਸਕਦਾ।
ਪੁਲਿਸ ਵੱਲੋਂ ਕਹਿ ਰਿਹਾ ਕਿ ਪੁਰਾਣੀ ਰੰਜਿਸ਼ ਸੀ ਕਿ ਨਸ਼ੇ ਦੀ ਕੋਈ ਗੱਲਬਾਤ ਨਹੀਂ, ਉਹ ਜਾਂਚ ਦਾ ਕਿਤੇ ਵਿਸ਼ਾ ਆ।
ਨਹੀਂ, ਪੁਰਾਣੀ ਰੰਜਿਸ਼ ਭਾਜੀ ਕੋਈ ਇਹਨਾਂ ਦਾ ਜਮਾਂਦਰੂ, ਕੋਈ ਇਹਨਾਂ ਦਾ ਕੋਈ ਥੜਾ ਵਾ, ਉਹ ਦੁਸ਼ਮਣੀ ਇਹਨਾਂ ਦੀ ਹੈਗੀ ਆ, ਜੋ ਹੈਗਾ ਸੀ ਤੁਹਾਡੇ ਸਾਹਮਣੇ ਦੱਸ ਦਿੱਤਾ ਵਾ। ਬਾਕੀ ਪੁਲਿਸ ਆਈ ਸੀ, ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ, ਠੀਕ ਹੈ, ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀਤੇ ਆ, ਤੇ ਕਾਰਵਾਈ ਅਸੀਂ ਮੰਗ ਕੀਤੀ ਆ ਵੀ ਟੋਟਲ ਪੰਜ ਬੰਦੇ ਆ, ਜਿਹੜਾ ਸਾਜ਼ਿਸ਼ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ, ਠੀਕ ਹੈ, ਕਿਉਂਕਿ ਉਹੀ ਬੰਦਾ ਲੈ ਕੇ ਗਿਆ, ਉਹੀ ਬੰਦੇ ਨੇ ਤਹਿਤ ਉਹਦੇ ਸਾਹਮਣੇ ਹਮਲਾ ਹੋਇਆ। ਸ਼ੁਕਰ ਕਰੋ ਮੁੰਡੇ ਦੀ ਜਾਨ ਬਚ ਗਈ ਹੈ, ਫਿਰ ਵੀ ਮੁੰਡਾ ਬੜਾ ਦਲੇਰੀ ਵਾਲਾ ਨਿਕਲਿਆ ਕਿ ਹੱਥ ਲੈ ਕੇ ਵੀ ਹਸਪੀਟਲਾਂ ਦੇ ਵਿੱਚ ਦਰਬਾਦਰ ਜਿਹੜਾ ਜਰਾ ਯੁਰਤ ਦੇ ਨਾਲ ਤੁਰਦਾ ਫਿਰਦਾ ਰਿਹਾ ਵਾ। ਸੋ ਇਹਨੂੰ ਨੱਥ ਪਾਉਣ ਵਾਲੀ ਹੈ। ਜੇਕਰ ਇਨਸਾਫ ਨਹੀਂ ਮਿਲਿਆ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਅਸੀਂ ਆਉਣ ਵਾਲੇ ਦਿਨਾਂ ਦੇ ਐਸਐਸਪੀ ਬਟਾਲਾ ਦਾ ਦਫ਼ਤਰ ਘੇਰਾਂਗੇ ਜਦ ਤੱਕ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ।
ਗੜ੍ਹਸ਼ੰਕਰ ਵਿੱਚ ਨੰਗਲ ਰੋਡ ਉੱਤੇ ਟਰੱਕ ਯੂਨੀਅਨ ਦੇ ਨਜ਼ਦੀਕ ਇੱਕ ਟਿੱਪਰ ਨੇ ਸਾਈਕਲ ਸਵਾਰ ਵਿਅਕਤੀ ਨੂੰ ਦਰੜ ਦਿੱਤਾ, ਜਿਸ ਕਾਰਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੇ ਤੁਰੰਤ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਜਾਮ ਲਗਾ ਦਿੱਤਾ। ਜਾਣਕਾਰੀ ਮੁਤਾਬਿਕ ਬਹਾਦਰ ਪੁੱਤਰ ਹਰਭਜਨ ਪਿੰਡ ਗੜੀ ਮੰਟੋ ਸਾਈਕਲ ਉੱਤੇ ਸਵਾਰ ਹੋ ਕੇ ਪਿੰਡ ਪਾਲੇਵਾਲ ਨੂੰ ਜਾ ਰਿਹਾ ਸੀ। ਜਦੋਂ ਟਰੱਕ ਯੂਨੀਅਨ ਦੇ ਨਜ਼ਦੀਕ ਪਹੁੰਚਿਆ ਤਾਂ ਪਿੱਛੋਂ ਆ ਰਹੇ ਟਿੱਪਰ ਨੇ ਉਸ ਨੂੰ ਦਰੜ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਉਪਰੰਤ ਗੁੱਸੇ ਵਿੱਚ ਆਏ ਲੋਕਾਂ ਨੇ ਜਾਮ ਲਗਾ ਦਿੱਤਾ ਅਤੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਵਿੱਚ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਚੋਰੀ ਅਤੇ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਉੱਤੇ ਕਾਰਵਾਈ ਕਰਦਿਆਂ ਵਹੀਕਲ ਅਤੇ ਮੋਬਾਈਲ ਖੋਹਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਅਤੇ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਪੰਦਰਾਂ ਮੋਬਾਈਲ ਫੋਨ, ਇੱਕ ਸਕੂਟੀ ਅਤੇ ਦਾਤਰ ਬਰਾਮਦ ਹੋਈ ਹੈ। ਉਨ੍ਹਾਂ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਵਹੀਕਲ ਤੇ ਮੋਬਾਈਲ ਖੋਹਣ ਵਾਲਾ ਤੇ ਚੋਰੀ ਕਰਨ ਵਾਲਾ ਗਿਰੋਹ ਕਾਬੂ ਕੀਤਾ, ਜਿਹਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ ਔਰ ਉਹਨਾਂ ਕੋਲੋਂ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਪੰਦਰਾਂ ਮੋਬਾਈਲ, ਇੱਕ ਅਨਨੰਬਰਡ ਸਕੂਟੀ ਔਰ ਇੱਕ ਦਾਤਰ ਬਰਾਮਦ ਕੀਤੀ।
ਸਰ, ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਚੋਂ ਇੱਕ ਦੇ ਉੱਤੇ ਦੋ ਮੁਕੱਦਮੇ ਦਰਜ ਨੇ, ਇੱਕ ਦੇ ਉੱਤੇ ਛੇ ਮੁਕੱਦਮੇ ਦਰਜ ਨੇ ਪਹਿਲਾਂ।
ਦਸੂਹਾ ਵਿੱਚ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਉੱਤੇ ਰੋਡਵੇਜ ਦੀ ਬੱਸ ਅਤੇ ਸੀਮੈਂਟ ਦੇ ਟਰੱਕ ਵਿੱਚ ਟੱਕਰ ਹੋ ਗਈ, ਜਿਸ ਨਾਲ ਬੱਸ ਵਿੱਚ ਸਵਾਰ ਕਈ ਯਾਤਰੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ। ਇਹਨਾਂ ਦਾ ਹਾਲਚਾਲ ਜਾਣਨ ਲਈ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਮੌਕੇ ਤੇ ਪਹੁੰਚੇ, ਜਿਨ੍ਹਾਂ ਪਰਿਵਾਰਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ। ਮਾਨਸਾ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਘੁਰਕੀ ਤੋਂ ਬਾਅਦ ਨਗਰ ਕੌਂਸਲ ਮਾਨਸਾ ਦੇ ਪ੍ਰਸ਼ਾਸਨ ਨੇ ਮਾਨਸਾ ਸ਼ਹਿਰ ਦੇ ਵਿਚਕਾਰ ਬਣੀਆਂ ਦੁਕਾਨਾਂ ਦੇ ਬਾਹਰ ਬਣਾਏ ਗਏ ਥੜਿਆਂ ਅਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ ਪੀਲਾ ਪੰਜਾ ਚਲਾਇਆ, ਜਿਸ ਤੋਂ ਬਾਅਦ ਦੁਕਾਨਦਾਰਾਂ ਵੱਲੋਂ ਨਗਰ ਕੌਂਸਲ ਦੀ ਕਾਰਵਾਈ ਦਾ ਵਿਰੋਧ ਕੀਤਾ ਗਿਆ ਤੇ ਕੁਝ ਦਿਨਾਂ ਦੀ ਮੁਹਲਤ ਮੰਗੀ ਗਈ, ਪਰ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਆਪਣਾ ਕੰਮ ਜਾਰੀ ਰੱਖਿਆ ਗਿਆ।
ਅਸੀਂ ਮਾਨਸਾ ਦੀ ਮਿਊਨਿਸਪੈਲਿਟੀ ਤੇ ਪ੍ਰਸ਼ਾਸਨ ਨੂੰ ਕਹਿਣੇ ਆ ਕਿ ਇਕੱਲੇ ਥੜੇ ਢਾਉਣ ਨਾਲ ਗੱਲ ਨਹੀਂ ਚੱਲਣੀ, ਠੀਕ ਹੈ? ਗਲੀਆਂ ਦੇ ਵਿੱਚ, ਉਧਰ ਹਸਪਤਾਲ ਰੋਡ ਤੇ, ਸਾਰੇ ਬਾਜ਼ਾਰ ਦੇ ਵਿੱਚ ਕਈ ਥਾਂ ਤੇ ਇੱਥੇ ਆ ਦਸ ਫੁੱਟ ਪਿੱਛੇ ਅੱਠ ਅੱਠ ਫੁੱਟ ਰੋਕਿਆ ਹੋਇਆ ਹੈ, ਠੀਕ ਹੈ? ਉਹਨਾਂ ਤੇ ਵੀ ਕਾਰਵਾਈ ਕਰੋ, ਪਹਿਲਾਂ ਬਿਲਡਿੰਗਾਂ ਢਵਾਓ। ਇਕੱਲੇ ਆ ਜਿਹੜੇ ਪਹਿਲਾਂ ਢਵਾਉਣੇ ਮੁੰਡੇ, ਇਹਨਾਂ ਨਾਲ ਹੱਲ ਨਹੀਂ ਹੋਣਾ ਮਸਲਾ। ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਅਸੀਂ ਮਿਊਨਿਸਪੈਲਿਟੀ ਵੀ ਐਪਲੀਕੇਸ਼ਨ ਦਿੱਤੀ ਹੈ, ਜਿਹੜੀ ਸਰਕਾਰੀ ਜਗ੍ਹਾ ਤੇ ਐਨਕਰੋਚਮੈਂਟ ਆ ਸਾਰੀ ਢਵਾਓ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਕੋ- ਹਾਈ ਕੋਰਟ ਦੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿਹਾ ਵਧੀਆ ਫੈਸਲਾ ਸੁਣਾਇਆ ਹੋਇਆ ਕਿ ਵੀ ਸ਼ਹਿਰਾਂ ਦੇ ਵਿੱਚ ਜੋ ਐਨਕਰੋਚਮੈਂਟ ਹੈ ਉਹ ਸਾਰੀ ਰਿਮੂਵ ਕਰੋ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।